ਪਿਛਲੇ ਸਮੇਂ 'ਚ ਅਸੀਂ ਦੇਖਿਆ, ਮੇਅਰ ਸਾਹਿਬ ਦਾ ਬਿਆਨ ਸੁਣਿਆ ਕਿ ਉਹ ਗਮਾਡਾ 'ਚ ਗਏ ਆ ਕਿ ਸਾਨੂੰ ਗਮਾਡਾ ਲਈ ਜਗ੍ਹਾ ਦਿੱਤੀ ਜਾਵੇ। ਪਹਿਲਾਂ ਹੀ ਤੁਸੀਂ ਆਲਰੇਡੀ ਸੰਘਰਸ਼ 'ਚ ਉਦੋਂ ਤੋਂ ਹੀ ਇਨਵੋਲਵ ਹੋ, ਸੰਘਰਸ਼ ਚੱਲ ਰਿਹਾ ਸਾਡਾ, ਪ੍ਰਸ਼ਾਸਨ ਨਾਲ ਚੱਲ ਰਿਹਾ, ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਹੈ। 40-45 ਕਿੱਲੇ ਰਿਕਵਾਇਰ ਕੀਤੇ ਆ, ਕਬਜ਼ਾ ਲਿਆ, ਉਹਨਾਂ ਤੇ ਤੁਹਾਨੂੰ ਡੰਪ ਬਣਾਉਣ ਦੀ ਉਹ ਜਗ੍ਹਾ ਦੇ ਦਿੰਦੇ ਆ। ਤੇ ਮੇਅਰ ਸਾਹਿਬ ਦਾ ਬਿਆਨ ਸੁਣਿਆ ਤੇ ਅਸੀਂ ਹਰਕਤ 'ਚ ਆਏ। ਭਾਰਤਮਾਲਾ ਪ੍ਰੋਜੈਕਟ ਬਣ ਰਿਹਾ ਹੈ, ਸਾਡੇ ਪਿੰਡ ਇੱਕ ਐਜੂਕੇਸ਼ਨ ਹੱਬ ਬਣ ਚੁੱਕਿਆ, CGC university ਹੈ, ਜੀ ਮਾਰਟ ਸਕੂਲ ਹੈ, ਦੋ ਸੀਨੀਅਰ ਸੈਕੰਡਰੀ ਸਕੂਲ ਹੈ, ਦੋ ਕਾਲਜ ਹੈ। ਸ਼ਾਮ ਨੂੰ ਆ ਕੇ ਦੇਖਿਓ, ਇੱਥੇ ਸ਼ਹਿਰਾਂ ਤੋਂ ਲੋਕ ਨਿਕਲ ਕੇ ਇੱਥੇ ਤਾਜ਼ੀ ਹਵਾ ਲੈਣ ਲਈ ਇਹ ਸੜਕ ਤੇ ਭਾਰਤਮਾਲਾ ਪ੍ਰੋਜੈਕਟ ਤੇ ਘੁੰਮਦੇ ਨੇ। ਤੇ ਅਸੀਂ ਤੁਹਾਡੇ ਮਾਧਿਅਮ ਤੋਂ ਆਹੀ ਦੱਸਣਾ ਚਾਹੁੰਦੇ ਹਾਂ ਮੇਅਰ ਸਾਹਿਬ ਨੂੰ ਵੀ, ਗਮਾਡਾ ਨੂੰ ਵੀ, ਕਿ ਅਸੀਂ ਆਪਣੀ ਆਲੇ ਵਾਲੀ ਨਸਲਾਂ ਨੂੰ ਕੈਂਸਰ ਜਾਂ ਜ਼ਹਿਰ ਨਹੀਂ ਦੇ ਕੇ ਜਾਣਗੇ।
ਝੰਜੇੜੀ 'ਚ ਵੀ ਤਾਂ ਬੰਦੇ ਹੀ ਵੱਸਦੇ ਜੀ, ਇਨਸਾਨ ਹੈ, ਅਸੀਂ ਕੋਈ ਜਾਨਵਰ ਤਾਂ ਹੈ ਨਹੀਂ ਵੀ ਸਾਡੇ 'ਤੇ ਕੂੜਾ ਸਿੱਟ ਦੂੰਗੇ ਲਿਆ ਕੇ ਇਹ। ਹੈਂ, ਪਹਿਲਾਂ ਸਾਡੀ ਜ਼ਮੀਨ ਨਾਲ ਧੱਕਾ ਕਰ ਰਹੇ, ਹੁਣ ਕੋਈ ਸਲਾਹ ਤੇ ਬਿਨਾਂ ਸਾਰਾ ਕੁਝ ਇਹ ਕਹਿੰਦੇ ਜੀ ਐਦਾਂ ਕਰ ਦੇਣਾ ਡੰਪਿੰਗ ਗਰਾਊਂਡ, ਐਵੇਂ ਕਿਵੇਂ ਕਰ ਦੂੰਗੇ ਜੀ, ਇਹ ਤਾਂ ਧੱਕੇਸ਼ਾਹੀ ਹੋ ਗਈ।
ਝੰਜੇੜੀ ਜ਼ਮੀਨ ਦਾ ਮਾਮਲਾ ਇੱਕ ਵਾਰ ਫੇਰ ਗਰਮਾ ਗਿਆ ਹੈ। ਪਹਿਲਾਂ ਪ੍ਰਸ਼ਾਸਨ ਵੱਲੋਂ ਇਸ ਜ਼ਮੀਨ ਉੱਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਪਰ ਹੁਣ ਇਸ ਜ਼ਮੀਨ ਦੇ ਉੱਤੇ ਕੂੜੇ ਦਾ ਡੰਪ ਬਣਾਉਣ ਦੀ ਪੇਸ਼ਕਸ਼ ਕਰ ਦਿੱਤੀ ਗਈ। ਇੱਕ ਵਾਰ ਜ਼ਮੀਨ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਕਿ ਇਹ ਉਹ ਥਾਂ ਹੈ ਜਿਹੜੀ ਕਿ ਪਿੰਡ ਦੇ ਬਿਲਕੁਲ ਨਜ਼ਦੀਕ ਹੈ, ਜਿੱਥੇ ਸਾਹਮਣੇ ਕਾਲਜ ਦੀਆਂ ਬਿਲਡਿੰਗਾਂ ਦਿਖ ਰਹੀਆਂ ਨੇ, ਸਕੂਲ ਦੀਆਂ ਬਿਲਡਿੰਗਾਂ ਦਿਖ ਰਹੀਆਂ ਨੇ, ਨਾਲ ਇੱਥੇ ਮੰਦਿਰ ਹੈ, ਗੁਰਦੁਆਰਾ ਸਾਹਿਬ ਆ ਤੇ ਹੋਰ ਐਸੇ ਸਥਾਨ ਨੇ ਜਿੱਥੇ ਕਿ ਸੰਭਵ ਹੀ ਨਹੀਂ ਕਿ ਕੂੜੇ ਦਾ ਡੰਪ ਬਣਾਇਆ ਜਾਵੇ। ਪਰ ਉਪਜਾਊ ਜ਼ਮੀਨ ਤੇ ਡੰਪ ਬਣਾਉਣ ਦੇ ਲਈ ਗਮਾਡਾ ਨੇ ਆਖਿਰਕਾਰ ਮੋਹਾਲੀ ਨਗਰ ਨਿਗਮ ਨੂੰ ਇੱਕ ਵੱਡੀ ਜਿਹੜੀ ਇਹ ਗੱਲ ਆਖੀ ਹੈ ਕਿ ਇਸ ਥਾਂ ਤੇ ਹੀ ਜਿਹੜਾ ਡੰਪ ਬਣਾਇਆ ਜਾ ਸਕਦਾ, ਕਿਉਂਕਿ ਮੋਹਾਲੀ ਨਗਰ ਨਿਗਮ ਵੱਲੋਂ ਡੰਪ ਬਣਾਉਣ ਦੀ ਡਿਮਾਂਡ ਕੀਤੀ ਗਈ ਸੀ ਕਿ ਅਜਿਹੀ ਜ਼ਮੀਨ ਸਾਨੂੰ ਕੋਈ ਦਿੱਤੀ ਜਾਵੇ ਜਿੱਥੇ ਅਸੀਂ ਕੂੜੇ ਦਾ ਡੰਪ ਬਣਾ ਸਕੀਏ, ਕੂੜਾ ਸੁੱਟ ਸਕੀਏ। ਤਾਂ ਗਮਾਡਾ ਦਾ ਇਹ ਕਹਿਣਾ ਹੈ ਕਿ ਇਹ ਜ਼ਮੀਨ ਆ ਜਿਹੜੀ ਤੁਸੀਂ ਉਸ ਥਾਂ ਤੇ ਜਾ ਕੇ ਜਿਹੜੇ ਆਪਣਾ ਡੰਪ ਬਣਾ ਸਕਦੇ ਹੋ, 40 ਏਕੜ ਜ਼ਮੀਨ ਸਾਡੇ ਕੋਲ ਆ। ਹਾਲਾਂਕਿ ਇਹ ਜ਼ਮੀਨ ਜਿਹੜੀ ਪਿੰਡ ਵਾਸੀਆਂ ਦੀ ਆ ਤੇ ਇੱਥੇ ਇਸ ਜ਼ਮੀਨ ਨੂੰ ਲੈ ਕੇ ਪਹਿਲਾਂ ਹੀ ਜਿਹੜਾ ਆ ਪ੍ਰਸ਼ਾਸਨ ਨਾਲ ਪਿੰਡ ਵਾਸੀ ਕਈ ਵਾਰ ਉਲਝ ਚੁੱਕੇ ਨੇ, ਮਾਮਲਾ ਕੋਰਟ ਤੱਕ ਵੀ ਜਾ ਚੁੱਕਿਆ ਹੈ। ਪਰ ਇਸ ਜ਼ਮੀਨ ਬਾਰੇ ਡੰਪ ਬਣਾਉਣ ਦੀ ਜਿਹੜੀ ਗੱਲ ਹੈ, ਖੁਦ ਜਿਹੜਾ ਆ ਮੋਹਾਲੀ ਦੇ ਮੇਅਰ ਨੇ ਵੀ ਮੰਨੀ ਕਿ ਹਾਂ, ਇਸ ਜ਼ਮੀਨ ਦੇ ਉੱਤੇ ਸਾਨੂੰ ਡੰਪ ਬਣਾਉਣ ਦੇ ਲਈ ਗਮਾਡਾ ਨੇ ਆਖਿਆ ਹੈ। ਸਾਡੇ ਨਾਲ ਤਮਾਮ ਪਿੰਡ ਵਾਸੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਤੁਸੀਂ ਲੰਬੇ ਸਮੇਂ ਤੋਂ ਫਾਈਟ ਕਰ ਰਹੇ ਹੋ, ਪ੍ਰਸ਼ਾਸਨਿਕ ਲੋਕ ਪਹਿਲਾਂ ਵੀ ਆਏ, ਕਬਜ਼ੇ ਨੂੰ ਲੈ ਕੇ ਵੀ ਤੁਸੀਂ ਕਈ ਵਾਰ ਭਜਾਏ, ਹੁਣ ਇੱਥੇ ਕੂੜੇ ਦਾ ਡੰਪ ਬਣਾਉਣ ਦੀ ਵੀ ਤੁਹਾਡੇ ਵੱਲੋਂ ਚਰਚਾ ਰਹੀ ਹੈ।
ਤੇ ਪਹਿਲਾਂ ਤਾਂ PTC news ਦੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੇਰੇ ਵੱਲੋਂ ਰਾਮ ਰਾਮ ਜੀ, ਸਾਰੇ ਨਗਰ ਵੱਲੋਂ ਰਾਮ ਰਾਮ। ਤੇ ਪਿਛਲੇ ਸਮੇਂ 'ਚ ਅਸੀਂ ਦੇਖਿਆ, ਮੇਅਰ ਸਾਹਿਬ ਦਾ ਬਿਆਨ ਸੁਣਿਆ ਕਿ ਉਹ ਗਮਾਡਾ 'ਚ ਗਏ ਆ ਕਿ ਸਾਨੂੰ ਗਮਾਡਾ ਲਈ ਜਗ੍ਹਾ ਦਿੱਤੀ ਜਾਵੇ।
ਪਹਿਲਾਂ ਹੀ ਤੁਸੀਂ ਆਲਰੇਡੀ ਸੰਘਰਸ਼ 'ਚ ਉਦੋਂ ਤੋਂ ਹੀ ਇਨਵੋਲਵ ਹੋ, ਸੰਘਰਸ਼ ਚੱਲ ਰਿਹਾ ਸਾਡਾ, ਪ੍ਰਸ਼ਾਸਨ ਨਾਲ ਚੱਲ ਰਿਹਾ, ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ ਹੈ। ਪਰ ਗਮਾਡਾ ਨੇ ਜੋ ਮੇਅਰ ਸਾਹਿਬ ਨੂੰ ਕਿਹਾ ਕਿ ਝੰਜੇੜੀ ਅਸੀਂ 40-45 ਕਿੱਲੇ ਰਿਕਵਾਇਰ ਕੀਤੇ ਆ, ਕਬਜ਼ਾ ਲਿਆ, ਉਹਨਾਂ ਤੇ ਤੁਹਾਨੂੰ ਡੰਪ ਬਣਾਉਣ ਦੀ ਉਹ ਜਗ੍ਹਾ ਦੇ ਦਿੰਦੇ ਆ। ਤੇ ਮੇਅਰ ਸਾਹਿਬ ਦਾ ਬਿਆਨ ਸੁਣਿਆ ਤੇ ਅਸੀਂ ਹਰਕਤ ਚ ਆਏ, ਕਿਉਂਕਿ ਸਾਡੇ ਪਿੰਡ ਦੇ ਨੇੜੇ ਨੇੜੇ ਸਿਰਫ 1.5 ਕਿਲੋਮੀਟਰ ਦਾ ਡਿਸਟੈਂਸ ਹੈ, ਜਿਹੜੇ ਪਿੰਡ ਨੇੜੇ ਨੇੜੇ ਆ, 8-10 ਪਿੰਡ ਨੇੜੇ ਨੇੜੇ ਹੈ। ਭਾਰਤਮਾਲਾ ਪ੍ਰੋਜੈਕਟ ਬਣ ਰਿਹਾ ਹੈ, ਸਾਡੇ ਪਿੰਡ ਇੱਕ ਐਜੂਕੇਸ਼ਨ ਹੱਬ ਬਣ ਚੁੱਕਿਆ, CGC university ਹੈ, ਜੀ ਮਾਰਟ ਸਕੂਲ ਹੈ, ਦੋ ਸੀਨੀਅਰ ਸੈਕੰਡਰੀ ਸਕੂਲ ਹੈ, ਦੋ ਕਾਲਜ ਹੈ ਤੇ ਲਾਗੇ ਮੰਦਰ ਹੈ, ਨਾਲੇ ਉਹ ਹੈ। ਮੈਂ ਇੱਕ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਤੋਂ ਪ੍ਰਸ਼ਾਸਨ ਨੂੰ ਵੀ, ਗਮਾਡਾ ਪ੍ਰਸ਼ਾਸਨ ਨੂੰ ਵੀ, ਮੇਅਰ ਸਾਹਿਬ ਨੂੰ ਵੀ, ਕਿ ਕਿਆ ਸ਼ਹਿਰਾਂ 'ਚ ਬੰਦੇ ਵੱਸਦੇ, ਪਿੰਡਾਂ 'ਚ ਬੰਦੇ ਨਹੀਂ ਵੱਸਦੇ, ਪਿੰਡਾਂ 'ਚ ਡੰਗਰ ਵੱਸਦੇ? ਜਿਹੜੀ ਬਿਮਾਰੀ ਤੋਂ ਇਹ ਭੱਜ ਕੇ ਇੱਥੇ ਡੰਪਿੰਗ ਗਰਾਊਂਡ ਲਿਆ ਰਹੇ ਆ ਸ਼ਹਿਰ ਤੋਂ, ਕਿਆ ਇੱਥੇ ਨਹੀਂ ਲੋਕ ਮਰਨਗੇ, ਕੈਂਸਰ ਦੇ ਮਰੀਜ਼ ਹੋਣਗੇ? ਪਹਿਲਾਂ ਹੀ ਕੋਈ ਡਿਵੈਲਪਮੈਂਟ ਨਹੀਂ, ਜੇ ਹੁਣ ਪਿੰਡਾਂ 'ਚ ਡਿਵੈਲਪਮੈਂਟ ਹੋਣ ਲੱਗੀ ਹੈ ਤੇ ਕਾਲਜ ਬਣ ਰਹੇ ਆ, ਐਜੂਕੇਸ਼ਨ ਹੱਬ ਹੈ, ਗ੍ਰੀਨ ਰੈਵਨਿਊ ਹੈ, ਕਿਉਂਕਿ ਸਾਡੇ ਲਾਗ-ਲਾਗ ਜਿਹੜੇ ਸ਼ਹਿਰ ਆ ਦਰਖਤ ਰਹੇ ਨਹੀਂ ਕਿਤੇ। ਜੇ ਅੱਜ ਤੁਸੀਂ ਸ਼ਾਮ ਨੂੰ ਆ ਕੇ ਦੇਖਿਓ, ਇੱਥੇ ਸ਼ਹਿਰਾਂ ਤੋਂ ਲੋਕ ਨਿਕਲ ਕੇ ਇੱਥੇ ਤਾਜ਼ੀ ਹਵਾ ਲੈਣ ਲਈ ਇਹ ਸੜਕ ਤੇ ਭਾਰਤਮਾਲਾ ਪ੍ਰੋਜੈਕਟ ਤੇ ਘੁੰਮਦੇ ਨੇ। ਤੇ ਅਸੀਂ ਤੁਹਾਡੇ ਮਾਧਿਅਮ ਤੋਂ ਆਹੀ ਦੱਸਣਾ ਚਾਹੁੰਦੇ ਹਾਂ ਮੇਅਰ ਸਾਹਿਬ ਨੂੰ ਵੀ, ਗਮਾਡਾ ਨੂੰ ਵੀ, ਕਿ ਅਸੀਂ ਆਪਣੀ ਆਲੇ ਵਾਲੀ ਨਸਲਾਂ ਨੂੰ ਕੈਂਸਰ ਜਾਂ ਜ਼ਹਿਰ ਨਹੀਂ ਦੇ ਕੇ ਜਾਣਗੇ। ਇਹ ਤੇ ਚੰਗਾ ਤਾਂ ਅਸੀਂ ਹੁਣ ਸੰਘਰਸ਼ ਕਰਕੇ ਮਰ ਜਾਈਏ, ਐਨੀ ਊਂ ਵੀ ਮਰ ਜਾਣਾ ਹੈ, ਤੇ ਇਹਦੇ ਨਾਲੋਂ ਤਾਂ ਅਸੀਂ ਹੁਣ ਸੰਘਰਸ਼ ਕਰਕੇ ਮਰਾਂਗੇ। ਤੁਹਾਡੇ ਮਾਧਿਅਮ ਤੋਂ ਇਹੀ ਦੱਸਣਾ ਚਾਹੁੰਦਾ ਕਿ ਡੰਪਿੰਗ ਗਰਾਊਂਡ ਕੀ ਹੈ। ਅਸੀਂ ਜ਼ਮੀਨ ਦਾ 1 ਇੰਚ ਨਹੀਂ ਸ਼ਹਿਰ ਨੂੰ ਲੈਣ ਦਿੰਦੇ, ਨਾ ਕਿਸੇ ਪ੍ਰਸ਼ਾਸਨ ਨੂੰ।
ਗਵਾਡਾ ਦੇ ਕੋਲ ਆ ਜ਼ਮੀਨ, ਜੇ ਗਮਾਡਾ ਜਿਹੜਾ ਦਾਅਵਾ ਕਰ ਰਹੀ ਹੈ, ਨਾਲ ਤੁਸੀਂ ਕਹਿੰਦੇ ਵੀ ਜ਼ਮੀਨ ਕੋਈ ਹਥਿਆਰ ਨਹੀਂ।
ਨਹੀਂ ਭਾਜੀ, ਕੋਈ ਗਮਾਡਾ ਕੋਲ ਨਹੀਂ। ਪਹਿਲਾਂ ਤਾਂ ਇੱਕ ਦੇਖੋ ਤੁਸੀਂ ਪ੍ਰੋਵੀਜ਼ਨ ਬਣਦੀ ਹੈ, ਗਮਾਡਾ ਸਿਰਫ ਉਹਨਾਂ ਦਾ ਹੱਕ ਤਿਆਰ ਕਰ ਸਕਦੀ ਹੈ ਜਿਹੜੇ ਉਹਨਾਂ ਦੀ ਨਗਰ ਕੌਂਸਲ ਚ ਆ ਗਏ, ਗਮਾਡਾ ਉਹਨਾਂ ਨੂੰ ਕਰ ਸਕਦੀ ਹੈ। ਜਦੋਂ ਇੱਕ ਚੀਜ਼ ਤਾਂ ਆਪਾਂ ਦੇਖੋ, ਕੋਈ ਮਕਾਨ ਬਾਹਰ ਬਣਾਉਂਦਾ, ਜਦੇ ਇਹ ਗਮਾਡਾ ਆ ਕੇ ਖੜ ਜਾਂਦਾ ਲਾਲ ਲਕੀਰ ਤੋਂ ਬਾਹਰ। ਹੁਣ ਡੰਪਿੰਗ ਗਰਾਊਂਡ ਦੇਣ ਲਈ ਕਿਸੇ ਨੂੰ ਪੁੱਛਿਆ ਨਹੀਂ, ਕਿ ਪਿੰਡਾਂ ਦੀ ਲੋਕਾਂ ਦੀ ਸਲਾਹ ਨਹੀਂ ਲਈ, ਝੰਜੇੜੀ ਵਾਸੀਆਂ ਦੀ ਸਲਾਹ ਨਹੀਂ ਲਈ, ਤੇ ਗਮਾਡਾ ਗਰਾਊਂਡ ਬਣਾਉਣ ਲੱਗੇ ਡੰਪਿੰਗ ਗਰਾਊਂਡ। ਇਹ ਗੰਦ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਗਿਰਨ ਦੇਵਾਂਗੇ।
ਕੀ ਐਕਸ਼ਨ ਰਹੇਗਾ, ਕਿਵੇਂ ਰਹੋਗੇ ਤੁਹਾਡਾ?
ਐਕਸ਼ਨ ਤਾਂ ਜੀ ਆਹੀ ਹੈ, ਅਸੀਂ ਤਾਂ ਧਰਨਾ ਦਊਂਗੇ ਜੀ, ਵਿਰੋਧ ਕਰੂੰਗੇ ਸਰਕਾਰ ਦਾ ਜਿੱਥੇ ਤੱਕ ਹੋ ਸਕਿਆ। ਹੁਣ ਦੇਖੋ ਤੁਸੀਂ, ਇਹਨਾਂ ਨੂੰ ਲੱਗਦਾ ਵੀ ਮੋਹਾਲੀ 'ਚ ਗੰਦ ਪੈ ਗਿਆ, ਤੇ ਕਿਆ ਝੰਜੇੜੀ 'ਚ ਵੀ ਤਾਂ ਬੰਦੇ ਹੀ ਵੱਸਦੇ ਜੀ, ਇਨਸਾਨ ਹੈ, ਅਸੀਂ ਕੋਈ ਜਾਨਵਰ ਦਾ ਹੈ ਨਹੀਂ ਵੀ ਸਾਡੇ ਪਾ ਕੂੜਾ ਸਿੱਟ ਦੂੰਗੇ ਲਿਆ ਕੇ ਇਹ ਹੈਂ। ਪਹਿਲਾਂ ਸਾਡੀ ਜ਼ਮੀਨ ਨਾਲ ਧੱਕਾ ਕਰ ਰਹੇ, ਹੁਣ ਕੋਈ ਸਲਾਹ ਤੇ ਬਿਨਾਂ ਸਾਰਾ ਕੁਝ ਇਹ ਕਹਿੰਦੇ ਜੀ ਇੱਥੇ ਕਰ ਦੇਣਾ ਡੰਪਿੰਗ ਗਰਾਊਂਡ। ਐਵੇਂ ਕਿਵੇਂ ਕਰ ਦੂੰਗੇ ਜੀ? ਇਹਦਾ ਧੱਕੇਸ਼ਾਹੀ ਹੋ ਗਈ।
ਇਹਦਾ ਅਸੀਂ ਡਟ ਕੇ ਵਿਰੋਧ ਕਰੂੰਗੇ ਜੀ। ਸਾਰੇ ਪਿੰਡ ਵਾਸੀ, ਲਾਗ ਨੇੜੇ ਦੇ 15-20 ਪਿੰਡ, ਸਾਡੀ ਗੱਲਬਾਤ ਹੋਈ ਵੀ ਹੈ ਜੀ, 15-20 ਪਿੰਡ ਸਾਰੇ ਸਾਡੇ ਨਾਲ ਹੈ, ਪੰਚਾਇਤਾਂ ਸਾਡੇ ਨਾਲ ਹੈ। ਉਹ ਕਹਿੰਦੇ ਵੀ ਡਟ ਕੇ ਵਿਰੋਧ ਹੋਊਗਾ, ਪੂਰੀ ਧਰਨੇਬਾਜ਼ੀ ਜੋ ਵੀ ਕਰਨਾ ਪਊਗਾ ਅਸੀਂ ਕਰਾਂਗੇ ਜੀ।
ਸੋ ਤਮਾਮ ਇਹ ਪਿੰਡ ਵਾਸੀ ਵੀ ਇੱਥੇ ਜਿਹੜੇ ਡਟੇ ਹੋਏ ਨੇ, ਬਹੁਤ ਸਾਰੇ ਹੋਰ ਪਿੰਡ ਵਾਸੀ ਜਿਹੜੇ ਨੇ ਇਸੇ ਇਹਨਾਂ ਦੇ ਨਾਲ ਮੌਜੂਦ ਨੇ। ਇੱਕ ਪਾਸੇ ਤਾਂ ਜਿੱਥੇ ਅਸੀਂ ਮੌਜੂਦ ਆ, ਇਹ ਭਾਰਤਮਾਲਾ ਪ੍ਰੋਜੈਕਟ ਆ। ਦੇਖੋ, ਇਹ ਸੜਕ ਆ ਹਜੇ ਜਿਹੜੀ ਉਹ ਬਣ ਰਹੀ ਹੈ ਸਾਫ਼ ਸੁਥਰਾ এনवायरमेਂਟ ਦੇ ਵਿੱਚ, ਜੋ ਕੇਂਦਰ ਸਰਕਾਰ ਦੇ ਦਾਅਵੇ ਨੇ। ਦੂਜੇ ਪਾਸੇ ਪਿੰਡ ਦੇ ਨਾਲ ਨਾਲ ਇੱਥੇ ਕਾਲਜ ਹੈ ਤੇ ਜਿਹੜੀ ਹੈ ਉਪਜਾਊ ਜ਼ਮੀਨ ਹੈ, ਜਿੱਥੇ ਕਿ ਦਾਅਵਾ ਕੀਤਾ ਜਾ ਰਿਹਾ ਗਮਾਡਾ ਦਾ ਕਿ ਇੱਥੇ ਜਿਹੜਾ ਆ ਡੰਪਿੰਗ ਗਰਾਊਂਡ ਜਿਹੜਾ ਆ ਉਹ ਬਣਾਇਆ ਜਾਵੇ, ਯਾਨੀ ਕਿ ਕੂੜਾ ਡੰਪ ਇੱਥੇ ਹੋਵੇਗਾ। ਜੇਕਰ ਇੱਥੇ ਹੁੰਦਾ ਤਾਂ 15-16 ਜਿਹੜੇ ਪਿੰਡ ਨੇ ਉਹਨਾਂ ਨੂੰ ਕਿਵੇਂ ਜਿਹੜੀ ਰਾਹਤ ਮਿਲੇਗੀ? ਕਿ ਕੀ ਵਾਕਈ ਇੱਕ ਸ਼ਹਿਰ ਨੂੰ ਤੁਸੀਂ ਬਚਾਉਣ ਦੇ ਲਈ ਕੋਈ ਪਿੰਡ ਤਬਾਹ ਕਰ ਦੋਗੇ? ਸਵਾਲ ਤਾਂ ਇਹ ਆ। ਇਸ ਬਾਬਤ ਜਿਹੜਾ ਮੇਅਰ ਨਾਲ ਵੀ ਗੱਲ ਕਰ ਲੈਂਦੇ ਆ, ਉਸ ਉੱਤੇ ਮੇਅਰ ਦਾ ਕੀ ਕਹਿਣਾ ਆ ਜਾਂ ਇਸ ਉੱਤੇ ਜਿਹੜਾ ਆ ਮੇਅਰ ਦੇ ਪ੍ਰਸਤਾਵ ਦਾ ਉਹਦਾ ਕੀ ਕਹਿਣਾ ਆ, ਕੀ ਮਾਮਲਾ ਕੀ ਹੈ ਪੂਰਾ?
ਐਕਚੁਅਲੀ ਗੱਲ ਇਹ ਹੈ ਕਿ ਮੈਂ ਮੋਹਾਲੀ ਦਾ ਮੇਅਰ ਹੋਣ ਦੇ ਨਾਤੇ ਕੁਝ ਸਾਡੇ ਏਰੀਆ ਦੇ ਵਿੱਚ ਡੰਪਿੰਗ ਗਰਾਊਂਡ ਪਹਿਲਾਂ ਜਿਹੜਾ ਸੀਗਾ ਨਾ, ਇੱਕ ਜਗ੍ਹਾ ਤੇ ਢੇਰ ਲੱਗਦਾ ਸੀ ਕੂੜੇ ਦਾ ਬਹੁਤ ਵੱਡਾ ਨਾ। ਉਸ ਤੋਂ ਬਾਅਦ ਕੀ ਹੋਇਆ ਕਿ ਐਨਜੀਟੀ ਡਾਇਰੈਕਸ਼ਨ ਆਈ ਔਰ ਉਹ ਹਾਈ ਕੋਰਟ ਦੇ ਵਿੱਚ ਵੀ ਚੈਲੰਜ ਹੋਈ, ਔਰ ਉਸ ਤੋਂ ਬਾਅਦ ਹਾਈ ਕੋਰਟ ਦੀ ਡਾਇਰੈਕਸ਼ਨ ਆਈ ਕਿ ਜੀ ਤੁਸੀਂ ਕਿਸੇ ਵੀ ਜਗ੍ਹਾ ਤੇ ਕੂੜੇ ਦਾ ਕੋਈ ਵੱਡਾ ਢੇਰ ਨਹੀਂ ਲਾ ਸਕਦੇ, ਤੁਹਾਨੂੰ ਜਿਹੜਾ ਤੁਹਾਡਾ ਕੂੜਾ ਹੈਗਾ ਉਹ ਨਾਲ ਨਾਲ ਪ੍ਰੋਸੈਸ ਕਰਨਾ ਪੈਣਾ। ਚਲੋ ਅਸੀਂ ਕੋਸ਼ਿਸ਼ ਕੀਤੀ ਤੇ ਅਸੀਂ ਪ੍ਰਾਈਵੇਟ ਪਾਰਟੀਆਂ ਰੱਖੀਆਂ ਕੂੜਾ ਚੱਕਣ ਵਾਸਤੇ, ਪਰ ਉਹ ਕੂੜੇ ਦੀ ਕੁਆਂਟੀਟੀ ਬਹੁਤ ਜ਼ਿਆਦਾ ਹੋਣ ਕਰਕੇ 100 ਟਨ ਕੂੜਾ ਡੇਲੀ ਮੋਹਾਲੀ ਦਾ ਕੂੜਾ ਹੈਗਾ, 50 ਟਨ ਕੂੜਾ ਜਿਹੜਾ ਹੈਗਾ ਸਾਈਡਾਂ ਤੋਂ ਆ ਜਾਂਦਾ, ਜਿਵੇਂ ਐਰੋਸਿਟੀ ਹੋ ਗਈ, JLPL ਹੋ ਗਿਆ, 82 ਹੋ ਗਿਆ, 91 92 ਹੋ ਗਿਆ, ਬਲੌਂਗੀ ਹੋ ਗਿਆ, TDI ਹੋ ਗਿਆ, ਹੈ ਨਾ। ਤੇ ਉਹ ਇਸ ਕਰਕੇ ਜਿਹੜੀ ਸਾਡੀ ਮਤਲਬ ਉਹ ਕੂੜਾ ਸੀਗਾ ਉਹ ਪ੍ਰੋਪਰ ਮਤਲਬ ਜਿਹੜਾ ਸੀਗਾ ਉਹ ਕਲੀਅਰ ਨਹੀਂ ਹੋਇਆ ਤੇ ਕਈ ਜਗ੍ਹਾ ਤੇ ਢੇਰ ਲੱਗ ਗਏ ਕੂੜੇ ਦੇ। ਫੇਸ 5 ਦੇ ਵਿੱਚ ਲੱਗ ਗਿਆ ਤੇ ਸਾਡੇ ਫੇਸ 11 ਦੇ ਵਿੱਚ ਜਾ ਕੇ ਲੱਗ ਗਿਆ। ਉਸ ਇਲਾਕੇ ਦੇ ਵਿੱਚ ਜਿੱਥੇ ਢੇਰ ਲੱਗੇ ਉੱਥੇ ਮਤਲਬ ਜਿਹੜੀ ਸਮੈਲ ਸ਼ੁਰੂ ਹੋ ਗਈ ਔਰ ਉੱਥੇ ਮਤਲਬ ਬਿਮਾਰੀਆਂ, ਉੱਥੇ ਮੱਖੀਆਂ, ਬੁਰਾ ਹਾਲ ਹੋ ਗਿਆ ਨਾ। ਉਸ ਤੋਂ ਬਾਅਦ ਉਹ ਸਾਰੇ ਕੌਂਸਲਰ ਸਾਹਿਬਾਨ, ਲੋਕਲ ਲੋਕ ਸਾਰੇ ਉੱਥੋਂ ਦੇ ਇਕੱਠੇ ਹੋ ਕੇ ਮੇਰੇ ਕੋਲ ਆਏ ਕਿ ਜੀ ਅਸੀਂ ਤਾਂ ਬੜੀ ਸਮੱਸਿਆ ਦੇ ਵਿੱਚ ਹੈਗੇ ਆ। ਤੇ ਮੈਨੂੰ ਪਤਾ ਸੀਗਾ ਕਿਉਂਕਿ ਮੈਂ ਵੀ ਟਾਈਮ ਟਾਈਮ ਜਾਂਦਾ ਰਹਿੰਦਾ ਸੀਗਾ ਉੱਥੇ, ਤੇ ਮੈਂ ਗਿਆ ਗਮਾਡਾ ਸੀਏ ਕੋਲੇ, ਮੈਂ ਜਾ ਕੇ ਉਹਨੂੰ ਦੱਸੀ ਸਾਡੀ ਆਹ ਪ੍ਰੋਬਲਮ ਹੈਗੀ ਆ, ਸਾਨੂੰ ਤੁਸੀਂ ਕੋਈ ਲਾਲੜੂ ਦੇ ਵਿੱਚ, ਕੋਈ ਡੇਰਾਬੱਸੀ ਦੇ ਵਿੱਚ, ਕੋਈ ਸਾਨੂੰ ਕਿਤੇ ਮਰਜ਼ੀ ਜਿੱਥੇ ਵੀ ਤੁਹਾਡੀ ਗਮਾਡਾ ਦੀ ਜਗ੍ਹਾ, ਕਿਉਂਕਿ ਜਿਹੜਾ ਸਾਡਾ ਕਾਰਪੋਰੇਸ਼ਨ ਦਾ ਦਾਇਰਾ ਹੈਗਾ, ਕਾਰਪੋਰੇਸ਼ਨ ਦਾ ਘੇਰਾ ਹੈਗਾ, ਉਸ ਇਲਾਕੇ ਦੇ ਵਿੱਚ ਹਰ ਜਗ੍ਹਾ ਤੇ ਵਸੋਂ ਹੈ, ਹਰ ਜਗ੍ਹਾ ਤੇ ਲੋਕ ਰਹਿੰਦੇ ਆ। ਕਿਤੇ ਵੀ ਅਸੀਂ ਕੋਈ ਵੀ ਡੰਪ ਕਰਾਂਗੇ ਉਹ ਉੱਥੇ ਜਾ ਕੇ ਮੁਸ਼ਕਲ, ਉੱਥੇ ਸਮੈਲ ਵੀ ਆਉਣੀ ਆ, ਉੱਥੇ ਮੁਸ਼ਕਲ ਸਾਨੂੰ ਆਉਣੀ ਆਉਣੀ ਆ। ਸਾਨੂੰ ਤੁਹਾਡੇ ਕੋਲ ਗਮਾਡਾ ਕੋਲ ਬਹੁਤ ਵੱਡਾ ਏਰੀਆ ਹੈਗਾ, ਸਾਨੂੰ ਕਿਤੇ ਵੀ ਜਗ੍ਹਾ ਦਿਓ ਕਿ ਅਸੀਂ ਉੱਥੇ ਜਾ ਕੇ ਥੋੜ੍ਹਾ ਕੂੜਾ ਰੱਖ ਕੇ ਆਪਣਾ ਪ੍ਰੋਸੈਸ ਉਹਨੂੰ ਕਰ ਲਈਏ ਤੇ ਉਸ ਤੋਂ ਬਾਅਦ ਉਹ ਜਿਹੜੀ ਕੰਪਨੀ ਹੈਗੀ ਆਪਣੀ ਆਪ ਉਹਨੂੰ ਕੂੜੇ ਨੂੰ ਗਿੱਲਾ ਸੁੱਕਾ ਵੱਖਰਾ ਵੱਖਰਾ ਕਰਕੇ ਲਿਜਾ ਸਕੇ, ਵੀ ਸਾਨੂੰ ਜਗ੍ਹਾ ਚਾਹੀਦੀ ਆ। ਪਰ ਉਹ ਉਹਨਾਂ ਦਾ ਕਹਿਣਾ ਸੀਗਾ ਵੀ ਤੁਹਾਨੂੰ ਜਗ੍ਹਾ ਅਸੀਂ ਉੱਥੇ ਦੇ ਦਿੰਦੇ ਆ।
ਮਤਲਬ ਤੁਸੀਂ ਆਪਣੇ ਵੱਲੋਂ ਇੱਕ ਜਗ੍ਹਾ ਡਿਮਾਂਡ ਕੀਤੀ ਤੇ ਗਮਾਡਾ ਨੇ ਜਿਹੜਾ ਤੁਹਾਨੂੰ ਸੁਜੈਸਟ ਕੀਤਾ।
ਹਾਂ, ਗਮਾਡਾ ਨੇ ਸੁਜੈਸਟ ਕੀਤਾ ਸਾਡਾ, ਹਾਲਾਂਕਿ ਉਹਦੇ ਤੇ ਕੋਈ ਕਲੇਮ ਨਹੀਂ ਹੈਗਾ ਜਗ੍ਹਾ ਤੇ। ਉਹ ਜਗ੍ਹਾ ਸਰਕਾਰ ਨੇ ਜਗ੍ਹਾ ਮਤਲਬ ਜਿਹੜੀ ਜਗ੍ਹਾ ਕਬਜ਼ਾ ਸਰਕਾਰ ਨੇ ਲਿਆ ਹੋਇਆ ਔਰ ਸਾਡਾ ਕਾਰਪੋਰੇਸ਼ਨ ਦਾ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈਗਾ ਜਗ੍ਹਾ ਨਾਲ।
ਉਹ ਗਮਾਡਾ ਦਾ ਹੈਗਾ। ਤੇ ਸੋ ਮੇਰੀ ਬੇਨਤੀ ਹੈ ਕਿ ਅਸਾਂ ਇਹੋ ਜਿਹੀ ਕੋਈ ਕਨਫਿਊਜ਼ਨ ਨਹੀਂ ਹੈਗੀ ਕਿ ਆਪਾਂ ਝੰਜੇੜੀ ਵਾਸਤੇ ਮੈਂ ਕੋਈ ਗੱਲ ਕਰਦਾ। ਮੈਂ ਤਾਂ ਸਿੰਪਲ ਇਹ ਹੈ ਕਿ ਜਗ੍ਹਾ ਮੰਗਦਾ ਕਿ ਸਾਨੂੰ ਮੋਹਾਲੀ ਦੇ ਵਿੱਚ ਜਿਹੜਾ ਸਾਨੂੰ ਪਰੇਸ਼ਾਨੀ ਆ ਰਹੀ ਆ, ਅਸੀਂ ਘਰਾਂ ਦੇ ਨੇੜੇ ਕੂੜਾ ਰੱਖਦੇ ਆ, ਅਸੀਂ ਉਹ ਕੂੜਾ ਕਿਤੇ ਬਾਹਰ ਲੈ ਕੇ ਜਾ ਸਕੀਏ ਤਾਂ ਕਿ ਮੋਹਾਲੀ ਦੇ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।
ਕਿੰਨੀ ਜਗ੍ਹਾ ਦਾ ਮੰਗ ਸੀ ਕੁਛ ਗਮਾਡਾ ਨੇ ਜਾਂ ਕਿੰਨੀ ਕਹੀ ਹੈ?
ਦੇਖੋ, ਗਮਾਡਾ ਨੇ 40 ਏਕੜ ਕਿਹਾ ਸੀਗਾ ਕਿ 40 ਏਕੜ ਜਗ੍ਹਾ ਤੁਹਾਨੂੰ ਅਸੀਂ ਦੇ ਦਾਂਗੇ, ਤੇ ਮੈਂ ਤਾਂ ਕਿਹਾ ਸੀ ਕਿ ਵੀ ਜਿੰਨੀ ਕੁ ਤੁਹਾਨੂੰ ਜੇ ਕੋਈ ਜ਼ਰੂਰੀ ਨਹੀਂ 40 ਏਕੜ ਦਿਓ, ਫਾਰ the time ਸਾਨੂੰ 20 ਦੇ ਦਿਓ, 25 ਦੇ ਦਿਓ, 30 ਦੇ ਦਿਓ, ਜਿੰਨੀ ਮਰਜ਼ੀ ਦੇ ਦਿਓ। ਤੇ ਬਟ ਗੱਲ ਇਹ ਹੈ ਕਿ ਮੈਂ ਨਾਲ ਇਹ ਵੀ ਹੈ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਕੋਈ ਲੋਕ ਸਾਡੇ ਉਸ ਗੱਲ ਕਰਕੇ ਪਰੇਸ਼ਾਨ ਹੋਣ।
ਜੀ, ਬਹੁਤ ਬਹੁਤ ਧੰਨਵਾਦ ਹੈ। ਸੋ ਮੋਹਾਲੀ ਦੇ ਮੇਅਰ ਦਾ ਕਹਿਣਾ ਕਿ ਅਸੀਂ ਕੇਵਲ ਜਗ੍ਹਾ ਦੀ ਮੰਗ ਕੀਤੀ ਹੈ ਕਿ ਕੂੜੇ ਦੀ ਸਮੱਸਿਆ ਮੋਹਾਲੀ 'ਚ ਵੱਡੀ ਬਣਦੀ ਜਾ ਰਹੀ ਹੈ ਤੇ ਗਮਾਡਾ ਨੇ ਸੁਜੈਸਟ ਕੀਤੀ ਸੀ, ਪਰ ਉਹਨਾਂ ਦਾ ਹਜੇ ਵੀ ਇਹ ਕਹਿਣਾ ਹੈ ਕਿ ਉਹ ਪਿੰਡ ਵਾਸੀਆਂ ਦੇ ਨਾਲ ਆ, ਕੋਈ ਐਸੀ ਗੱਲ ਨਹੀਂ ਹੈਗੀ। ਜੇਕਰ ਪਿੰਡ ਵਾਸੀ ਨਹੀਂ ਚਾਹੁਣਗੇ ਤਾਂ ਉੱਥੇ ਜਿਹੜਾ ਕੁਝ ਵੀ ਪ੍ਰੋਸੈਸ ਨਹੀਂ ਕੀਤਾ ਜਾਵੇਗਾ। ਕੈਮਰਾ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Mohali.